ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸਨ ਸਿੱਧੂ। ਅੱਜ ਆਪਾਂ ਫਿਰ ਲੈ ਕੇ ਹਾਜ਼ਰ ਹਾਂ ਇੱਕ ਹੋਰ ਮੈਥਮੈਟਿਕਸ ਦੀ ਵੀਡੀਓ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਆਪਣੇ ਵੀਡੀਓਜ਼ ਦੇ ਥਰੂ ਤੁਹਾਨੂੰ ਤੁਹਾਡੇ ਫਾਈਨਲ ਐਗਜ਼ਾਮਸ ਨੂੰ ਫਾਈਨਲ ਟੱਚ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਅੱਜ ਵੀ ਇਸ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਾਂਗੇ ਚਾਰ ਮਾਰਕਸ ਵਾਲਾ ਕੁਐਸਚਨ, ਜਿਹੜਾ ਕਿ ਐਗਜ਼ਾਮ ਪਰਸਪੈਕਟਿਵ ਤੋਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਸਾਡੇ ਚੈਪਟਰ ਬਾਰ੍ਹਵਾਂ ਯਾਨੀ ਕਿ ਸਤਹੀ ਖੇਤਰਫਲ ਤੇ ਆਇਤਨ ਦੇ ਵਿੱਚੋਂ ਹੀ ਇੱਕ ਕੁਐਸਚਨ ਹੈ ਐਂਡ ਬਹੁਤ ਜ਼ਿਆਦਾ ਇੰਪੋਰਟੈਂਟ ਆ। ਤਾਂ ਬਹੁਤਾ ਟਾਈਮ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ। ਤਾਂ ਸਾਡੇ ਕੁਐਸਚਨ ਦੀ ਸਟੇਟਮੈਂਟ ਕੀ ਕਹਿੰਦੀ ਹੈ? ਅਰਧ ਵਿਆਸ ਚਾਰ ਪੁਆਇੰਟ ਦੋ ਸੈਂਟੀਮੀਟਰ ਵਾਲੇ ਧਾਤੂ ਦੇ ਇੱਕ ਗੋਲੇ ਨੂੰ ਪਿਘਲਾ ਕੇ ਅਰਧ ਵਿਆਸ ਛੇ ਸੈਂਟੀਮੀਟਰ ਵਾਲੇ ਇੱਕ ਬੇਲਣ ਦੇ ਰੂਪ ਵਿੱਚ ਢਾਲਿਆ ਗਿਆ ਹੈ। ਓਕੇ, ਕਹਿੰਦੇ ਇੱਕ ਆਪਣੇ ਕੋਲੇ ਇੱਕ ਧਾਤੂ ਦਾ ਗੋਲਾ ਸੀਗਾ, ਉਹਦਾ ਅਰਧ ਵਿਆਸ ਸੀਗਾ ਚਾਰ ਪੁਆਇੰਟ ਦੋ, ਉਹਨੂੰ ਪਿਘਲਾ ਕੇ ਕਹਿੰਦੇ ਇੱਕ ਬੇਲਣ ਬਣਾਤਾ, ਜਿਹਦਾ ਕੀ ਹੈ ਅਰਧ ਵਿਆਸ ਕਿੰਨਾ ਹੈ? ਛੇ ਸੈਂਟੀਮੀਟਰ ਹੈ। ਤਾਂ ਉਸ ਬੇਲਣ ਦੀ ਆਪਾਂ ਉਚਾਈ ਪਤਾ ਕਰਨੀ ਹੈ, ਜਿਹੜੀ ਆਪਾਂ ਪਿਘਲਾ ਕੇ ਨਵੇਂ ਸਿਰੋਂ ਬਣਾਇਆ ਗਾ, ਠੀਕ ਹੈ। ਤਾਂ ਪਹਿਲਾਂ ਜਦੋਂ ਵੀ ਇੱਕ ਚੀਜ਼ ਧਿਆਨ ਚ ਰੱਖੋ, ਜਦੋਂ ਵੀ ਕੋਈ ਚੀਜ਼ ਪਿਘਲਾ ਕੇ ਬਣਦੀ ਹੈ ਜਾਂ ਬਣਾ ਕੇ ਪਿਘਲਾਈ ਜਾ ਰਹੀ ਹੈ, ਤਾਂ ਉਸ ਟਾਈਮ ਤੇ ਉੱਥੇ ਆਇਤਨ ਦੀ ਗੱਲ ਹੋਊਗੀ, ਠੀਕ ਹੈ, ਕਿਉਂਕਿ ਉਹਦਾ ਜਿਹੜਾ ਟੋਟਲ ਜਿੰਨੀ ਉਹਦੇ ਵਿੱਚ ਅਮਾਉਂਟ ਹੈਗੀ ਉਹਨੂੰ ਪਿਘਲਾ ਕੇ ਦੂਜੀ ਫਾਰਮ ਦੇ ਵਿੱਚ ਬਣਾਇਆ ਜਾਂ ਉਧਰੋਂ ਬਣਾ ਕੇ ਫਿਰ ਪਿਘਲਾਤਾ, ਜਦੋਂ ਵੀ ਕੁਛ ਐਦਾਂ ਦੀ ਵਰਡਿੰਗ ਯੂਜ਼ ਹੁੰਦੀ ਹੈ ਤਾਂ then ਤੁਸੀਂ ਉਹਦਾ ਆਇਤਨ ਪਤਾ ਕਰਨਾ ਹੁੰਦਾ ਜਾਂ ਆਇਤਨ ਦੇ ਫਾਰਮੂਲੇਜ਼ ਅਪਲਾਈ ਕਰਨੇ ਹੁੰਦੇ ਆ, ਠੀਕ ਹੈ। ਤਾਂ ਇੱਥੇ ਦੇਖੋ ਆਪਣੇ ਕੋਲ ਇੱਕ ਹੈਗਾ ਗੋਲਾ, ਠੀਕ ਹੈ, ਆ ਕੀ ਇੱਕ ਗੋਲਾ, ਯਾਨੀ ਕਿ ਜਿਵੇਂ ਇੱਕ ਆਪਾਂ ਪ੍ਰੋਪਰ ਪੂਰੀ ਬਾਲ ਲੈ ਲਈਏ, ਠੀਕ ਹੈ, ਉਹਦਾ ਜਿਹੜਾ ਅਰਧ ਵਿਆਸ ਕਹਿੰਦੇ ਹੈਗਾ ਗਾ ਚਾਰ ਪੁਆਇੰਟ ਦੋ, ਅਰਧ ਵਿਆਸ ਹੈਗਾ ਚਾਰ ਪੁਆਇੰਟ ਦੋ ਸੈਂਟੀਮੀਟਰ। ਇਹਨੂੰ ਪਿਘਲਾ ਲਿਆ ਇਹਨਾਂ ਨੇ, ਪਿਘਲਾ ਕੇ ਕਹਿੰਦੇ ਇੱਕ ਬਣਾ ਲਿਆ ਬੇਲਣ, ਠੀਕ ਹੈ। ਇਹ ਬੇਲਣ ਦਾ ਕਹਿੰਦੇ ਅਰਧ ਵਿਆਸ ਹੈਗਾ ਛੇ ਸੈਂਟੀਮੀਟਰ। ਓਕੇ, ਹਾਲਾਂਕਿ ਸ਼ੇਪ ਥੋੜੀ ਜਿਹੀ ਮੈਚ ਕਰ ਰਹੀ ਹੈ, ਬਟ ਧਿਆਨ ਰੱਖੋ, ਬਸ ਇੱਕ ਇਮੇਜਿਨ ਕਰੋ। ਤੇ ਇਹਦੇ ਜਿਹੜੀ ਹਾਈਟ ਆਪਾਂ ਕੀ ਹੈ ਫਾਈਂਡ ਆਊਟ ਕਰਨੀ ਹੈ, ਹਾਈਟ ਆਪਾਂ ਫਾਈਂਡ ਆਊਟ ਕਰਨੀ ਹੈ। ਸਾਨੂੰ ਦਿੱਤਾ ਹੋਇਆ ਛੇ ਸੈਂਟੀਮੀਟਰ ਇਹਦਾ ਅਰਧ ਵਿਆਸ ਹੈ, ਠੀਕ ਹੈ, ਇਹਨੂੰ ਪਿਘਲਾਤਾ, ਇਹਦੇ ਚ ਬਣਾਤਾ। ਹੁਣ ਇੱਕ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖੋ, ਇਹਨਾਂ ਦੋਨਾਂ ਦੇ ਵਿੱਚ ਕਾਮਨ ਚੀਜ਼ ਫੜੋ ਕਿਹੜੀ ਹੋ ਸਕਦੀ ਹੈ। ਦੇਖੋ ਜਿੰਨੀ ਅਮਾਉਂਟ, ਜਿੰਨਾ ਜਿੰਨੀ ਮੈਟਲ ਆਪਾਂ ਨੂੰ ਇਸ ਗੋਲਾ ਬਣਾਉਣ ਦੇ ਵਿੱਚ ਚਾਹੀਦੀ ਸੀ, ਉਨੀ ਹੀ ਆਪਾਂ ਨੂੰ ਇੱਧਰ ਚਾਹੀਦੀ ਹੈ, ਠੀਕ ਹੈ, ਕਿਉਂਕਿ ਕੰਪਲੀਟਲੀ ਇਹਨੂੰ ਉਹਦੇ ਵਿੱਚ ਕਨਵਰਟ ਕੀਤਾ, ਪੂਰੇ ਤੌਰ ਤੇ ਉਹਦੇ ਚ ਬਦਲਿਆ ਇਹਨੂੰ, ਠੀਕ ਹੈ। ਤਾਂ ਇਹਨਾਂ ਦੋਨਾਂ ਦੇ ਵਿੱਚ ਸਾਂਝੀ ਚੀਜ਼ ਕੀ ਹੈ? ਇਹਨਾਂ ਦਾ ਆਇਤਨ। ਗੋਲੇ ਦਾ ਆਇਤਨ ਬਰਾਬਰ ਹੋਊਗਾ ਬੇਲਣ ਦੇ ਆਇਤਨ ਦੇ ਬਰਾਬਰ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਜਿਹੜੇ ਜਿਹੜੇ ਚੀਜ਼ਾਂ ਗਿਵਨ ਉਹਨਾਂ ਨੂੰ ਲਿਖ ਲੈਂਦੇ ਆ। ਸਾਡੇ ਕੋਲੇ ਗੋਲੇ ਦਾ ਅਰਧ ਵਿਆਸ ਕਿੰਨਾ ਦਿੱਤਾ? ਗੋਲੇ ਦਾ ਅਰਧ ਵਿਆਸ ਹੈਗਾ ਚਾਰ ਪੁਆਇੰਟ ਦੋ ਸੈਂਟੀਮੀਟਰ, ਠੀਕ ਹੈ। ਫਿਰ ਬੇਲਣ ਦਾ ਅਰਧ ਵਿਆਸ ਦਿੱਤਾ ਹੋਇਆ, ਉਹ ਵੀ ਲਿਖ ਲੈਂਦੇ ਆ।
ਵੇਲਣ ਦਾ ਅਰਧ ਵਿਆਸ ਦਿੱਤਾ ਸਾਨੂੰ ਛੇ ਸੈਂਟੀਮੀਟਰ। ਓਕੇ, ਤਾਂ ਇਸ ਤੋਂ ਬਾਅਦ ਨੈਕਸਟ ਸਟੈਪ ਹੁੰਦਾ ਸਾਡਾ, ਇੱਕ ਚੀਜ਼ ਫਾਈਂਡ ਆਊਟ ਕਰਨੀ ਹੈ, ਬਟ ਇੱਕ ਇਹਨਾਂ ਦੇ ਉਹਨਾਂ ਦੇ ਵਿੱਚ ਕਾਮਨ ਚੀਜ਼ ਉਹਨੂੰ ਇੰਪਲੀਮੈਂਟ ਕਰਕੇ ਫੇਰ ਹੀ ਆਪਾਂ ਉਹ ਚੀਜ਼ ਫਾਈਂਡ ਆਊਟ ਕਰ ਸਕਦੇ ਹਾਂ। ਤਾਂ ਦੋਨਾਂ ਦੇ ਵਿੱਚ ਸਾਂਝੀ ਚੀਜ਼ ਕਿਹੜੀ ਹੈ? ਇਹਨਾਂ ਦੋਨਾਂ ਦਾ ਆਇਤਨ ਇੱਕ ਦੂਜੇ ਦੇ ਬਰਾਬਰ ਹੋਊਗਾ। ਤਾਂ ਆਪਣੇ ਕੋਲ ਲਿਖ ਸਕਦੇ ਆਪਾਂ, ਗੋਲੇ ਦਾ ਆਇਤਨ ਬਰਾਬਰ ਹੋਊਗਾ ਵੇਲਣ ਦੇ ਆਇਤਨ। ਤੁਹਾਨੂੰ ਇਹਨਾਂ ਦੇ ਫਾਰਮੂਲੇ ਧਿਆਨ 'ਚ ਹੋਣੇ ਚਾਹੀਦੇ ਆ, ਠੀਕ ਹੈ। ਗੋਲੇ ਦਾ ਆਇਤਨ ਹੁੰਦਾ ਸਾਡੇ ਕੋਲੇ ਜੀ ਚਾਰ ਬਟਾ ਤਿੰਨ ਪਾਈ r, ਇਹਦਾ ਹੋਰ ਆ r ਤੇ ਨੂੰ ਆਰ ਵਨ ਲਿਖ ਲੈਂਦੇ ਆ, ਆਰ ਵਨ ਦੀ ਕਿਊਬ ਬਰਾਬਰ ਹੁੰਦਾ ਬੇਲਣ ਦਾ ਆਇਤਨ, ਬੇਲਣ ਦਾ ਆਇਤਨ ਹੁੰਦਾ ਪਾਈ r, ਇਹਦਾ r ਹੋਰ ਆ ਤਾਂ ਆਰ ਟੂ ਨਾਲ ਡਿਨੋਟ ਕਰ ਲਿਆ, r square h, ਠੀਕ ਹੈ। ਇੱਕ ਚੀਜ਼ ਦਾ ਖਾਸ ਧਿਆਨ ਰੱਖੋ, ਗੋਲੇ ਦਾ ਅਰਧ ਵਿਆਸ ਹੋਰ ਹੈ, ਬੇਲਣ ਦਾ ਅਰਧ ਵਿਆਸ ਹੋਰ ਹੈ, ਤਾਂ ਇਹਨੂੰ ਰਿਪਰੈਜ਼ੈਂਟ ਤੁਸੀਂ ਕਿਵੇਂ ਕਰਨਾ? ਇਹਨੂੰ ਆਰ ਵਨ ਨਾਲ ਕਰ ਲਿਓ, ਇਹਨੂੰ ਆਰ ਟੂ ਨਾਲ ਕਰ ਲਿਓ, ਤਾਂ ਜੋ ਜਦੋਂ ਤੁਸੀਂ ਪੈਰਲਲ ਦੋਨਾਂ ਫਾਰਮੂਲੇਜ਼ ਨੂੰ ਰੱਖੋਗੇ ਤਾਂ ਕੱਟ ਨਾ ਦਵੋ, ਕਿਉਂਕਿ r ਨੂੰ r ਨਾਲ ਅਸੀਂ ਕੈਂਸਲ ਨਹੀਂ ਕਰ ਸਕਦੇ, because ਇਹਨਾਂ ਦੋਨਾਂ ਦੀਆਂ ਵੈਲਿਊਜ਼ ਕੀ ਨੇ? ਅਲੱਗ-ਅਲੱਗ ਨੇ। ਹਾਂ, ਪਾਈ ਨੂੰ ਪਾਈ ਨਾਲ ਤੁਸੀਂ ਕੈਂਸਲ ਆਊਟ ਕਰ ਸਕਦੇ ਹੋ, ਠੀਕ ਹੈ। ਤਾਂ ਪਿੱਛੇ ਆਪਣੇ ਕੋਲੇ ਰਹਿ ਗਿਆ ਚਾਰ ਬਟਾ ਤਿੰਨ ਆਰ ਵਨ ਦੀ ਕਿਊਬ ਬਰਾਬਰ ਆਰ ਟੂ ਦੀ ਸਕੁਅਰ ਗੁਣਾ h, ਜਿਹਦੀ ਜਿਹਦੀ ਵੈਲਿਊ ਪਤਾ ਆਪਾਂ ਵਿੱਚ ਪੁੱਟ ਕਰ ਦਿੰਨੇ ਆ। ਤਾਂ ਚਾਰ ਬਟਾ ਤਿੰਨ, ਦੇਖੋ ਜੀ, ਗੋਲੇ ਦਾ ਆਇਤਨ, ਯਾਨੀ ਕਿ ਗੋਲੇ ਦਾ ਇੱਥੇ ਅਰਧ ਵਿਆਸ ਯੂਜ਼ ਕਰਾਂਗੇ। ਗੋਲੇ ਦਾ ਅਰਧ ਵਿਆਸ ਸੀਗਾ ਸਾਡੇ ਕੋਲੇ ਚਾਰ ਪੁਆਇੰਟ ਦੋ ਕਿਊਬ ਆਊਗਾ ਇੱਥੇ, ਠੀਕ ਹੈ। ਨੈਕਸਟ ਹੈਗਾ ਆਰ ਟੂ, ਆਰ ਟੂ ਆਪਾਂ ਕਿਹਨੂੰ ਮੰਨਿਆ ਸੀ? ਛੇ, ਤਾਂ ਛੇ ਨੂੰ ਆਪਾਂ ਕੀ ਕਰਤਾ? ਸਕੁਅਰ ਗੁਣਾ h ਆਪਾਂ ਫਾਈਂਡ ਆਊਟ ਕਰਨੀ ਹੈ, ਠੀਕ ਹੈ। ਤਾਂ ਹੁਣ ਆਪਾਂ ਕੱਢ ਸਕਦੇ ਹਾਂ ਹਾਈਟ, ਕਿਉਂ? ਕਿਉਂਕਿ ਬਾਕੀ ਸਾਰੀਆਂ ਚੀਜ਼ਾਂ ਇੱਕ ਸਾਈਡ ਤੇ ਲਿਜਾ ਕੇ ਆਪਣੇ ਕੋਲ h ਦੀ ਵੈਲਿਊ ਨਿਕਲ ਆਊਗੀ। ਤਾਂ ਇਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਚਾਰ ਬਟਾ ਤਿੰਨ ਗੁਣਾ ਚਾਰ ਪੁਆਇੰਟ ਦੋ, ਦੋ ਵਾਰੀ ਖੋਲ ਲੈ, ਤਿੰਨ ਵਾਰੀ, ਚਾਰ ਪੁਆਇੰਟ ਦੋ, ਚਾਰ ਪੁਆਇੰਟ ਦੋ, ਇੱਧਰ ਆਪਾਂ ਛਿਕਮ ਛਿਕਮ ਛੱਤੀ ਗੁਣਾ h ਉਵੇਂ ਦਾ ਉਵੇਂ ਰੱਖ ਲਿਆ, ਠੀਕ ਹੈ। ਹੁਣ ਦੇਖੋ, ਇੱਥੋਂ ਆਪਾਂ h ਕੱਢਣੀ ਹੈ ਤਾਂ ਸਿੱਧਾ ਛੱਤੀ ਨੂੰ ਇੱਧਰ ਲਿਆਓ, ਚਾਰ ਬਟਾ ਤਿੰਨ ਗੁਣਾ ਚਾਰ ਪੁਆਇੰਟ ਦੋ ਗੁਣਾ ਚਾਰ ਪੁਆਇੰਟ ਦੋ ਗੁਣਾ ਚਾਰ ਪੁਆਇੰਟ ਦੋ, ਨੀਚੇ ਆ ਗਿਆ ਛੱਤੀ, ਠੀਕ ਹੈ। ਛੱਤੀ ਨੂੰ ਤੁਸੀਂ ਛੇ ਦਾ ਸਕੁਅਰ ਉੱਦਾਂ ਵੀ ਲਿਖ ਸਕਦੇ ਹੋ ਵੱਡੇ 'ਚ, ਠੀਕ ਹੈ, ਕੋਈ ਇਸ਼ੂ ਨਹੀਂ, ਤਾਂ ਜੋ ਆਪਾਂ ਕੱਟ ਸਕੀਏ, ਠੀਕ ਹੈ। ਇਹਨੂੰ ਤੁਸੀਂ ਛੇ ਦਾ ਸਕੁਅਰ ਹੀ ਰੱਖ ਲਿਓ ਚਾਹੇ। ਓਕੇ, ਇਹ ਇਧਰ ਗੁਣਾ ਚ ਇੱਧਰ ਆ ਕੇ ਬਟੇ ਚ ਆ ਗਿਆ। ਹੁਣ ਕੱਟ ਦੋ ਜਿਹੜੀ ਜਿਹੜੀ ਵੈਲਿਊ ਆਪਾਂ ਕੱਟ ਸਕਦੇ ਹਾਂ। ਇੱਕ ਚੀਕਾ ਚੀਕਾ ਛੇ ਸੱਤ ਬਿਆਲੀ, ਤਾਂ ਪੁਆਇੰਟ ਸੱਤ ਆ ਗਿਆ। ਇੱਦਾਂ ਹੀ ਇੱਥੇ ਇੱਕ ਚੀਕਾ ਚੀਕਾ ਛੇ ਸੱਤ ਬਿਆਲੀ, ਪੁਆਇੰਟ ਸੱਤ ਆ ਗਿਆ। ਹੁਣ ਇੱਥੇ ਦੇਖੋ, ਤਿੰਨ ਤੇ ਕੱਟ ਸਕਦੇ ਆਪਾਂ। ਤਿੰਨ ਤੇ ਕੱਟਣ ਵਾਸਤੇ ਇੱਕ ਤੀਆ ਤੀਹ ਆ, ਚੌਦਾਂ ਤੀਆ ਬਿਆਲੀ, ਤਾਂ ਇੱਕ ਪੁਆਇੰਟ ਚਾਰ ਆ ਗਿਆ, ਠੀਕ ਹੈ। ਡਿਵਾਈਡ ਕਰਨ ਵੇਲੇ, ਮਲਟੀਪਲੀਕੇਸ਼ਨ ਵੇਲੇ, ਜਦੋਂ ਵੀ ਤੁਹਾਡੇ ਕੋਲ ਕੁਝ ਪੁਆਇੰਟਾਂ ਦੇ ਵਿੱਚ ਦੇਖਣ ਨੂੰ ਮਿਲਦਾ, ਤਾਂ ਉਸ ਟਾਈਮ ਪੁਆਇੰਟ ਨੂੰ ਇੱਕ ਵਾਰੀ ਭੁੱਲ ਕੇ ਡਾਇਰੈਕਟ ਕੱਟ ਦਿਆ ਕਰੋ, ਯਾਨੀ ਕਿ ਡਿਵਾਈਡ ਕਰ ਦਿਆ ਕਰੋ ਜਾਂ ਗੁਣਾ ਕਰ ਲਿਆ ਕਰੋ। ਬਾਅਦ ਚ ਜਿਹੜਾ ਤੁਹਾਡਾ ਫਾਈਨਲ ਆਨਸਰ ਉਹਦੇ ਵਿੱਚ ਜਿਹੜਾ ਆਪਣਾ ਫਾਈਨਲ ਆਨਸਰ ਹੁੰਦਾ, ਜਦੋਂ ਤੁਸੀਂ ਉਹਦੇ ਚ ਪੁਆਇੰਟ ਦੀ ਐਡਜਸਟਮੈਂਟ ਕਰਨੀ ਆ, ਤਾਂ ਜਿਹੜੇ ਆਪਾਂ ਸਟਾਰਟਿੰਗ 'ਚ ਨੰਬਰ ਲਏ ਸੀ, ਜਿਨ੍ਹਾਂ ਦੇ ਅਸੀਂ ਕੈਲਕੂਲੇਸ਼ਨ ਕੀਤੀ ਆ, ਉਹਨਾਂ ਦੇ ਪਿੱਛੋਂ ਡਿਜਿਟ ਗਿਣ ਕੇ ਪੁਆਇੰਟ ਲਗਾ ਦਿਆ ਕਰੋ। ਹੁਣ ਜਿਵੇਂ ਇੱਥੇ ਮੰਨ ਲਓ, ਇੱਥੇ ਆਪਾਂ ਸਿੱਧਾ ਕੀ ਕੱਟਿਆ ਸੀਗਾ? ਬਿਆਲੀ ਨੂੰ ਛੇ ਤੇ ਕੱਟ ਲਿਆ, ਛੇ, ਸੌਰੀ, ਬਿਆਲੀ ਨੂੰ ਛੇ ਤੇ ਕੱਟਿਆ, ਛੇ ਏਕਮ ਛੇ, ਛੇ ਸੱਤ ਬਿਆਲੀ। ਹੁਣ ਦੇਖੋ, ਇੱਥੇ ਆਪਾਂ ਵੈਸੇ ਕੇਰਾ ਸੱਤ ਲਾਇਆ, ਬਟ ਆਪਣੇ ਕੋਲ ਉੱਪਰ ਪੁਆਇੰਟ ਤੋਂ ਬਾਅਦ ਇੱਕ ਡਿਜਿਟ ਸੀ, ਤਾਂ ਪਿੱਛੋਂ ਇੱਕ ਡਿਜਿਟ ਛੱਡ ਕੇ ਆਪਾਂ ਪੁਆਇੰਟ ਲਾਤਾ ਆਨਸਰ ਦੇ ਵਿੱਚ, ਠੀਕ ਹੈ। ਤਾਂ ਇਹ ਸਾਡੀ ਜਿਹੜੀ ਹੈਗੀ ਪੂਰੀ ਪ੍ਰੋਪਰ ਕੈਲਕੂਲੇਸ਼ਨ ਹੇਠੋਂ ਕੱਟੀ ਗਈ। ਹੁਣ ਜਸਟ ਆਪਣੇ ਕੋਲੇ ਮਲਟੀਪਲੀਕੇਸ਼ਨ ਰਹਿ ਗਈ। ਤਾਂ ਨੈਕਸਟ ਸਟੈਪ ਕੀ ਕਹਿੰਦਾ? H ਦੀ ਵੈਲਿਊ ਬਰਾਬਰ ਹੈਗੀ ਹੈ ਚਾਰ ਗੁਣਾ ਪੁਆਇੰਟ ਸੱਤ ਗੁਣਾ ਪੁਆਇੰਟ ਸੱਤ ਗੁਣਾ ਇੱਕ ਪੁਆਇੰਟ ਚਾਰ। ਓਕੇ, ਤੁਸੀਂ ਕੀ ਕਰ ਸਕਦੇ ਹੋ? ਪੁਆਇੰਟ ਦੇ ਮੂਹਰੇ ਜ਼ੀਰੋ ਵੀ ਲਗਾ ਸਕਦੇ ਹੋ। ਕਲੀਅਰ ਹੈ? ਪੁਆਇੰਟ ਸੱਤ ਨੂੰ ਅਸੀਂ ਜ਼ੀਰੋ ਪੁਆਇੰਟ ਸੱਤ ਵੀ ਲਿਖ ਸਕਦੇ ਹਾਂ, ਇਹਨਾਂ ਦੋਨਾਂ ਦੇ ਵਿੱਚ ਕੋਈ ਫਰਕ ਨਹੀਂ ਹੈ। ਕਲੀਅਰ ਹੈ? ਹੁਣ ਤੁਸੀਂ ਕੀ ਕਰੋ? ਗੁਣਾ ਕਰ ਲਓ। ਚਾਰ ਸੱਤ ਸੱਤ ਉਣੰਜਾ, ਇਹਨਾਂ ਦੋਨਾਂ ਦੀ ਮਲਟੀਪਲਾਈ ਕੀਤੀ। ਟੋਟਲ ਦੇਖੋ, ਪੁਆਇੰਟ ਤੋਂ ਬਾਅਦ ਕਿੰਨੇ ਡਿਜਿਟ ਹੈ? ਇੱਕ ਇੱਧਰ ਡਿਜਿਟ ਹੈ, ਇੱਕ ਇੱਧਰ ਡਿਜਿਟ ਹੈ, ਤਾਂ ਟੋਟਲ ਪਿੱਛੋਂ ਦੋ ਛੱਡ ਕੇ ਪੁਆਇੰਟ ਲਾਤਾ। ਫਿਰ ਹੈਗਾ ਇੱਕ ਪੁਆਇੰਟ ਚਾਰ ਬਰਾਬਰ h। ਫਿਰ ਤੁਸੀਂ ਕੀ ਕਰੋ? ਇਹਨਾਂ ਸਾਰਿਆਂ ਦੀ ਮਲਟੀਪਲੀਕੇਸ਼ਨ ਕਰ ਲਓ ਇੱਕ ਵਾਰੀ ਪੁਆਇੰਟ ਭੁੱਲ ਕੇ। ਚੌਦਾਂ ਚੌਕ ਛਪੰਜਾ, ਪੰਜ ਪੁਆਇੰਟ ਛੇ ਆ ਗਏ। ਇਹਨਾਂ ਦੋਨਾਂ ਦੀ ਮਲਟੀਪਲਾਈ ਕੀਤੀ, ਪਿੱਛੋਂ ਇੱਕ ਛੱਡ ਕੇ ਡਿਜਿਟ ਸੀ ਲਾਤਾ, ਗੁਣਾ ਪੁਆਇੰਟ ਉਣੰਜਾ, ਤਾਂ ਸਾਡੇ ਕੋਲੇ ਆ ਜੂਗੀ h ਦੀ ਵੈਲਿਊ। ਹੁਣ ਆਪਾਂ ਕੀ ਕਰਦੇ? ਦੋਨਾਂ ਦੀ ਮਲਟੀਪਲੀਕੇਸ਼ਨ ਕਰ ਲੈਂਦੇ ਆ। ਅਸੀਂ ਕਰਦੇ ਹਾਂ ਉਣੰਜਾ ਨੂੰ ਇੱਕ ਵਾਰੀ ਛਪੰਜਾ ਨਾਲ ਮਲਟੀਪਲੀਕੇਸ਼ਨ ਕਰ ਲੈਂਦੇ ਹਾਂ। ਨੌਂ ਛੇ ਚੁਰੰਜਾ, ਪੰਜ ਗਏ ਹਾਸਲ, ਛੇ ਚੌਕਾ ਚੌਵੀ, ਚੌਵੀ ਤੇ ਪੰਜ ਉਨੱਤੀ। ਨੈਕਸਟ ਆ ਗਿਆ ਆਪਣੇ ਕੋਲ ਨੌਂ ਪੰਜ ਪੰਤਾਲੀ, ਚਾਰ ਗਏ ਹਾਸਲ, ਪੰਜ ਚੌਕਾ ਵੀਹ ਤੇ ਚਾਰ ਚੌਵੀ, ਚਾਰ ਨੌਂ ਤੇ ਪੰਜ ਚੌਦਾਂ, ਦੋ ਛੇ ਸੱਤ ਤੇ ਦੋ। ਤਾਂ ਸਾਡੇ ਕੋਲੇ ਜਿਹੜਾ ਹੈਗਾ ਫਾਈਨਲ h ਦੀ ਵੈਲਿਊ ਕਿੰਨੀ ਆ ਗਈ? ਸਾਡੇ ਕੋਲੇ ਮਲਟੀਪਲੀਕੇਸ਼ਨ ਕਰਕੇ ਆ ਗਿਆ ਸਤਾਈ ਚੁਤਾਲੀ। ਤਾਂ ਆਪਾਂ ਲਿਖਤਾ ਇੱਥੇ ਛਪੰਜਾ ਨੂੰ ਉਣੰਜਾ ਨੂੰ ਗੁਣਾ ਕਰਕੇ ਸਤਾਈ ਚੁਤਾਲੀ ਆ ਗਿਆ। ਹੁਣ ਆ ਗਈ ਸਾਡੇ ਪੁਆਇੰਟ ਦੀ ਐਡਜਸਟਮੈਂਟ। ਪੁਆਇੰਟ ਦੀ ਐਡਜਸਟਮੈਂਟ ਦੇਖੋ, ਜਿਹੜੇ ਨੰਬਰਾਂ ਨੂੰ ਅਸੀਂ ਮਲਟੀਪਲਾਈ ਕੀਤਾ ਸੀ, ਉਹਦੇ ਵਿੱਚ ਦੇਖੋ ਪੁਆਇੰਟ ਤੋਂ ਬਾਅਦ ਟੋਟਲ ਕਿੰਨੇ ਨੰਬਰ ਹੈ। ਇੱਧਰ ਆਪਣੇ ਕੋਲ ਇੱਕ ਹੋ ਗਿਆ, ਪੁਆਇੰਟ ਤੋਂ ਬਾਅਦ ਦੋ, ਤਿੰਨ, ਤਾਂ ਪੁਆਇੰਟ ਤੋਂ ਬਾਅਦ ਟੋਟਲ ਕਿੰਨੇ ਆ? ਤਿੰਨ ਨੰਬਰ ਆ, ਤਾਂ ਪਿੱਛੋਂ ਤਿੰਨ ਛੱਡ ਕੇ ਅਸੀਂ ਪੁਆਇੰਟ ਲਗਾਤਾ। ਤਾਂ ਇਹ ਸਾਡੀ ਕਿਹਦੀ ਵੈਲਿਊ ਆ ਗਈ? H ਦੀ ਵੈਲਿਊ ਆ ਗਈ। ਤਾਂ ਇਹਨੂੰ ਅਸੀਂ ਲਿਖ ਸਕਦੇ ਹਾਂ, ਜਿਹੜੀ ਸਾਡੀ h ਹੈ ਦੋ ਪੁਆਇੰਟ ਸੱਤ ਚਾਰ ਚਾਰ ਸੈਂਟੀਮੀਟਰ ਹੈ, ਕਿਉਂਕਿ ਯੂਨਿਟ ਕੀ ਸੀਗਾ ਇੱਥੇ? ਅਰਧ ਵਿਆਸ ਦਾ ਸੈਂਟੀਮੀਟਰ ਸੀ, ਤਾਂ ਹਾਈਟ ਦਾ ਵੀ ਯੂਨਿਟ ਕੀ ਹੋਊਗਾ? ਸੇਮ ਉਹੀ ਹੋਊਗਾ। ਤਾਂ ਹੁਣ ਨੈਕਸਟ ਅਸੀਂ ਵਰਡਿੰਗ ਦੇ ਵਿੱਚ ਲਿਖ ਦਿੰਨੇ ਆ ਵੇਲਣ ਦੀ ਉਚਾਈ ਬੇਲਣ ਦੀ ਉਚਾਈ ਸਾਡੀ ਆ ਗਈ ਦੋ ਪੁਆਇੰਟ ਸੱਤ ਚਾਰ ਚਾਰ ਸੈਂਟੀਮੀਟਰ। ਓਕੇ, ਤਾਂ ਬਸ ਮੇਨ ਮੁੱਦੇ ਦੀ ਗੱਲ ਇਹ ਹੈ ਵੀ ਤੁਸੀਂ ਇੱਕ ਚੀਜ਼ ਧਿਆਨ 'ਚ ਰੱਖਣੀ ਹੈ, ਜਦੋਂ ਵੀ ਇੱਕ ਚੀਜ਼ ਤੁਸੀਂ ਮੇਨ ਧਿਆਨ 'ਚ ਇਹ ਰੱਖਣੀ ਹੈ ਵੀ ਜਦੋਂ ਵੀ ਕੋਈ ਸ਼ੇਪ ਪਿਘਲਾ ਕੇ ਦੂਜੀ ਸ਼ੇਪ ਦੇ ਵਿੱਚ ਬਣਾਈ ਜਾ ਰਹੀ ਹੈ, ਠੀਕ ਹੈ, ਗੋਲ ਹੈ, ਗੋਲੇ ਨੂੰ ਪਿਘਲਾ ਕੇ ਬੇਲਣ 'ਚ ਬਣਾਇਆ, ਬੇਲਣ ਨੂੰ ਪਿਘਲਾ ਕੇ ਸ਼ੰਕੂ ਬਣਾਏ, ਜਿੱਥੇ ਕਿਤੇ ਪਿਘਲਾ ਕੇ ਕਨਵਰਜ਼ਨ ਦੀ ਗੱਲ ਹੋਈ ਹੈ, ਤਾਂ ਉਸ ਸਮੇਂ ਤੁਸੀਂ ਇੱਕ ਚੀਜ਼ ਸਾਂਝੀ ਰੱਖਣੀ ਆ, ਉਹ ਹੈ ਉਹਨਾਂ ਦੋਨਾਂ ਸ਼ੇਪਸ ਦਾ ਆਇਤਨ। ਜਿਵੇਂ ਕਿ ਆਪਾਂ ਇੱਥੇ ਰੱਖਿਆ ਸੀਗਾ ਗੋਲੇ ਦਾ ਆਇਤਨ ਤੇ ਬੇਲਣ ਦਾ ਆਇਤਨ, ਫਾਰਮੂਲਾ ਖੋਲੇ R one ਤੇ R to, ਜੇ ਉਹਨਾਂ ਦੇ ਅਰਧ ਵਿਆਸ ਸੇਮ ਨਹੀਂ ਹੈਗੇ ਤਾਂ ਉਦੋਂ ਤੁਸੀਂ ਪਹਿਲੇ ਵਾਲੇ ਦਾ ਅਰਧ ਵਿਆਸ R one ਮੰਨ ਲਿਓ, ਦੂਜੇ ਵਾਲੇ ਦਾ ਅਰਧ ਵਿਆਸ R to ਮੰਨ ਲਿਓ। ਓਕੇ, ਤਾਂ ਜੋ ਤੁਸੀਂ ਬਾਈ ਮਿਸਟੇਕ ਇਹਨਾਂ ਦੋਨਾਂ R's ਨੂੰ ਇੱਕ ਦੂਜੇ ਨਾਲ ਕੈਨਸਲ ਨਾ ਕਰੋ। ਇੱਥੇ ਆਪਾਂ ਇਹਨਾਂ ਦੋਨਾਂ ਨੂੰ ਕੈਨਸਲ ਨਹੀਂ ਕਰ ਸਕਦੇ because ਇਹਨਾਂ ਦੋਨਾਂ ਦੀਆਂ ਵੈਲਿਊਜ਼ ਕੀ ਨੇ? ਅਲੱਗ-ਅਲੱਗ ਨੇ। ਤਾਂ ਇਹੀ ਛੋਟੀਆਂ-ਛੋਟੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਅਸੀਂ ਧਿਆਨ 'ਚ ਰੱਖਣੀਆਂ ਹੁੰਦੀਆਂ। ਕਿਉਂ? ਕਿਉਂਕਿ ਫਾਰਮੂਲਾ ਸਾਨੂੰ ਆਉਂਦੇ ਨੇ, ਅਸੀਂ ਡਿਰਾਈਵ ਵੀ ਕਰ ਲੈਂਦੇ, ਬਟ ਫਾਈਨਲ ਆਨਸਰ ਤੱਕ ਪਹੁੰਚਦੇ ਪਹੁੰਚਦੇ ਗੜਬੜ ਕਰ ਦਿੰਦੇ ਆ। ਤਾਂ ਇਹ ਗੜਬੜ ਤੁਸੀਂ ਨਹੀਂ ਕਰਨੀ ਹੈ। I hope ਤੁਹਾਨੂੰ ਸਮਝ ਆ ਗਿਆ ਹੋਣਾ। ਐਦਾਂ ਹੀ ਸਾਡੇ ਨਾਲ ਲਗਾਤਾਰ ਜੁੜਦੇ ਰਹੋ ਐਂਡ ਆਪਣੇ ਡਿਜ਼ਾਇਰੇਬਲ ਸਕੋਰਸ ਫਾਈਨਲ ਐਗਜ਼ਾਮ ਦੇ ਵਿੱਚ ਜ਼ਰੂਰ ਗੇਨ ਕਰੋ ਐਂਡ ਐਦਾਂ ਦਾ ਹੀ ਵਧੀਆ ਕੰਟੈਂਟ ਦੇਖਣ ਲਈ ਲਗਾਤਾਰ ਸਾਡੇ ਨਾਲ ਜੁੜਦੇ ਰਹੋ। Thanks for watching.